ਸਿੱਖ ਕੌਮ ਦੇ ਬਹੁਤ ਹੀ ਮਹਾਨ ਸੇਵਕ, ਕੌਮੀ ਵਿਰਾਸਤ ਜਹਾਜ਼ ਹਵੇਲੀ ਦੇ ਮਾਲਕ ਦੀਵਾਨ ਟੋਡਰ ਮੱਲ, ਜੋ ਕਿ ਗੁਰੂ ਘਰ ਦੇ ਬਹੁਤ ਹੀ ਮਹਾਨ ਸਿੱਖ ਹੋਏ ਨੇ। ਗੁਰੂ ਘਰ ਨਾਲ ਬਹੁਤ ਪਿਆਰ ਸੀ, ਗੁਰੂਆਂ ਨਾਲ ਬਹੁਤ ਪਿਆਰ ਸੀ। ਸੋ ਜਿਨ੍ਹਾਂ ਨੇ ਸੋਨੇ ਦੀਆਂ ਖੜ੍ਹਵੀਆਂ ਮੋਹਰਾਂ ਕਰਕੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਸੰਸਕਾਰ ਵਾਸਤੇ ਜਿਹੜੀ ਜਗ੍ਹਾ ਜਿਹੜੀ ਮੁੱਲ ਖਰੀਦੀ ਸੀਗੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ, ਜੋ ਕਿ ਸੰਸਕਾਰ ਕੀਤਾ ਗਿਆ। ਸੋ ਉਸ ਵਕਤ ਦੀ ਜੇ ਜਿਹੜੀ ਹਵੇਲੀ ਹੈਗੀ, ਉਹ ਉਸ ਟਾਈਮ ਦੀ ਜਿਹੜੀ ਹਵੇਲੀ ਦਿਖਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਵੀ ਪੂਰੇ ਵਰਲਡ ਦਾ, ਪੂਰੇ ਭਾਰਤ ਦਾ, ਪੂਰੇ ਇੰਡੀਆ ਦਾ ਵਰਲਡ ਫੇਮਸ, ਸਿੱਖ ਕੌਮ ਲਈ ਬਹੁਤ ਵੱਡੀ ਕੁਰਬਾਨੀ ਕਰਨ ਵਾਲਾ ਦੀਵਾਨ ਟੋਡਰ ਮੱਲ, ਜੋ ਕਿ ਫਤਿਹਗੜ੍ਹ ਸਰਹੰਦ ਵਿਖੇ ਜੋ ਹਵੇਲੀ ਜਿਹੜੀ ਜਹਾਜ਼ ਹਵੇਲੀ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਦੂਰੋਂ ਦੂਰੋਂ ਇਸ ਸਥਾਨ ਦੇ ਦਰਸ਼ਨ ਦੀਦਾਰੇ ਕਰਨ ਆ ਰਹੀਆਂ ਨੇ। ਸੋ ਮੈਂ ਤੁਹਾਨੂੰ ਇੱਧਰ ਵੀ ਜਿਹੜੀ ਪੁਰਾਤਨ ਜਿਹੜੀ ਖੂਹੀ ਦਿਖਾਵਾਂ, ਉਸ ਟਾਈਮ ਦਾ ਜਿਹੜਾ ਖੂਹ ਬਣਿਆ ਹੋਇਆ ਹਨਾ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਬਣੇ ਰਹੋ ਐਂਡ ਤੱਕ, ਵੀਡੀਓ ਨੂੰ ਸ਼ੇਅਰ ਵੀ ਕਰਦੇ ਜਾਇਓ ਨਾਲ ਦੀ ਨਾਲ। ਲਓ ਸੰਗਤ ਜੀ, ਇਹ ਉਸ ਟਾਈਮ ਦਾ ਜਿਹੜਾ ਖੂਹ ਆ ਪੁਰਾਣਾ ਹਨਾ, ਉਹ ਤੁਸੀਂ ਥੱਲੇ ਦੇਖ ਸਕਦੇ ਹੋ ਜਿਹੜਾ ਹੁਣ ਭਰ ਚੁੱਕਿਆ ਗਾ, ਤੇ ਉਹ ਥੱਲੇ ਦੀ ਜਿਹੜਾ ਉਵੇਂ ਹੀ ਪੁਰਾਣਾ ਗਾ, ਤੇ ਉੱਪਰੋਂ ਜਿਹੜਾ ਉਹ ਆ ਉੱਪਰ ਹਨਾ ਨਵਾਂ ਬਣਿਆ ਹੋਇਆ, ਤੇ ਉਸ ਟਾਈਮ ਦਾ ਜਿਹੜਾ ਇਹ ਰੱਖਿਆ ਹੋਇਆ ਹਨਾ। ਇੱਧਰ ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਜਿਹੜਾ ਘੈਂਟ ਜਿਹੜੀ ਹਵੇਲੀ ਪੂਰੀ ਉਸ ਟਾਈਮ ਦੇ ਵਿੱਚ ਜਿਹੜੀ ਵਿਰਾਸਤੀ ਇਮਾਰਤ ਜਿਹੜੀ ਕਿਹਾ ਗਿਆ, ਸਾਰਾ ਕੁਝ ਜਿਹੜਾ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਬਣੇ ਰਹੋ ਵੀਡੀਓ ਨਾਲ। ਲਓ ਜੀ ਸੰਗਤ ਜੀ, ਤੁਸੀਂ ਇਸ ਵਕਤ ਦੇਖ ਰਹੇ ਹੋਗੇ ਜਿਹੜੇ ਤਹਿਖਾਨੇ ਕਮਰਿਆਂ ਦੀਆਂ ਕੰਧਾਂ ਦੇ ਫਰਸ਼, ਤੇ ਇੱਧਰ ਪਹਿਲੀ ਮੰਜ਼ਿਲ ਦੀ ਛੱਤ, ਤਹਿਖਾਨੇ ਕਮਰਿਆਂ ਦੀਆਂ ਨੀਹਾਂ, ਤੇ ਉਸ ਵਕਤ ਜਿਹੜੀ ਚੀਜ਼ ਜਿਵੇਂ ਵੀ ਜਿੱਥੇ ਵੀ ਜਿੱਦਾਂ ਵੀ ਹਨਾ, ਤੇ ਤਹਿਖਾਨੇ ਦੀ ਢਹਿ ਚੁੱਕੀ ਛੱਤ ਹਨਾ, ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਬੇਰੀ ਵੀ ਬਣੀ ਹੋਈ ਹੈਗੀ, ਬੇਰੀ ਲੱਗੀ ਹੋਈ ਆ। ਤੇ ਉਧਰ ਤੁਹਾਨੂੰ ਜਿਹੜਾ ਲੈ ਚੱਲਦੇ ਹਾਂ ਅਸੀਂ, ਐਂਡ ਤੱਕ ਜਿਹੜਾ ਵੀਡੀਓ ਨਾਲ ਬਣੇ ਰਹੋ। ਉਸ ਵਕਤ ਦਾ ਜੋ ਇਸ ਟਾਈਮ ਜਿਹੜਾ ਗੁਸਲਖਾਨਾ, ਵਾਸ਼ਰੂਮ ਜਿਹੜਾ ਬਣਿਆ ਹੋਇਆ ਸੀ ਉਸ ਵਕਤ, ਜਿਹੜਾ ਤੁਸੀਂ ਇਸ ਵਕਤ ਜਿਹੜਾ ਦੇਖ ਰਹੇ ਹੋ, ਜਿਹੜੇ ਦਰਸ਼ਨ ਕਰ ਰਹੇ ਹੋ ਇਸ ਜਹਾਜ਼ ਹਵੇਲੀ ਦੇ, ਜਿਹੜੇ ਬਹੁਤ ਹੀ ਵੱਡਾ ਯੋਗਦਾਨ ਹੈ ਦੀਵਾਨ ਟੋਡਰ ਮੱਲ ਦਾ ਸਿੱਖ ਇਤਿਹਾਸ ਦੇ ਵਿੱਚ। ਐਂਡ ਤੱਕ ਬਣੇ ਰਹੋ ਵੀਡੀਓ ਨਾਲ। ਇੱਧਰ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜਾ, ਇੱਧਰ ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਜਿਹੜਾ ਮੁੱਖ ਦਰਵਾਜ਼ੇ ਦਾ ਜਿਹੜਾ ਪਿੱਲਰ ਹੈਗਾ। ਸੋ ਕੌਮੀ ਵਿਰਾਸਤ ਜਹਾਜ਼ ਹਵੇਲੀ ਸਿੱਖ ਕੌਮ ਲਈ ਬਹੁਤ ਵੱਡਾ ਹੀ ਯੋਗਦਾਨ ਜਿਹੜਾ ਦੀਵਾਨ ਟੋਡਰ ਮੱਲ ਦਾ ਰਿਹਾ। ਐਡੀ ਵੱਡੀ ਕੁਰਬਾਨੀ, ਐਡਾ ਵੱਡਾ ਜਿਗਰਾ, ਐਡਾ ਵੱਡਾ ਦਿਲ ਕੋਈ ਵਿਰਲਾ ਹੀ ਕਰ ਸਕਦਾ ਗਾ। ਸੋ ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੀਵਾਨ ਟੋਡਰ ਮੱਲ ਦੇ ਬਹੁਤ ਵੱਡੀ ਕੁਰਬਾਨੀ ਤੇ ਸਿੱਖ ਇਤਿਹਾਸ ਲਈ। ਤੇ ਵੀਡੀਓ ਨੂੰ ਐਂਡ ਤੱਕ ਦੇਖ ਕੇ ਕਮੈਂਟ ਕਰਕੇ ਸ਼ੇਅਰ ਵੀ ਕਰ ਦਿਓ ਤੇ ਪੇਜ ਨੂੰ ਜਿਹੜਾ ਫੋਲੋ ਵੀ ਜ਼ਰੂਰ ਕਰ ਲਿਓ।
ਸਵਿਮਿੰਗ ਪੂਲ ਦਾ ਜਿਹੜਾ ਫੁਹਾਰਾ ਬਣਿਆ ਹੋਇਆ ਉਸ ਟਾਈਮ ਦਾ ਪੁਰਾਣਾ, ਉਹਦਾ ਉਹੀ ਚੀਜ਼ ਬਣੀ ਹੋਈ ਹੈ, ਸਾਰਾ ਕੁਝ ਬਣਿਆ ਹੋਇਆ ਹੈਗਾ। ਤੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇਸ ਹਵੇਲੀ ਦੇ ਦਰਸ਼ਨ ਦੀਦਾਰੇ ਕਰਨ ਲਈ ਆ ਰਹੀਆਂ ਨੇ।